ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਭੈਣਾਂ ਬੀਬੀਆਂ ਦੇ ਲਈ ਆ। ਵੈਸੇ ਤਾਂ ਚਲੋ ਕੋਈ ਵੀ ਮਨੁੱਖ ਅੱਜ ਦੀ ਵੀਡੀਓ ਦੇ ਵਿੱਚ ਦਿੱਤੀ ਹੋਈ ਜਾਣਕਾਰੀ ਦੇ ਉੱਤੇ ਅਮਲ ਕਰੇ, ਇਸ ਤਰ੍ਹਾਂ ਆਪਣੇ ਦਿਨ ਦੀ ਸ਼ੁਰੂਆਤ ਕਰੇ, ਸਭ ਦਾ ਭਲਾ ਹੈ। ਪਰ ਜਦੋਂ ਘਰ ਦੀ ਇੱਕ ਬੀਬੀ, ਘਰ ਦੀ ਇੱਕ ਔਰਤ ਆਪਣੇ ਦਿਨ ਦੀ ਸ਼ੁਰੂਆਤ ਇਸ ਤਰੀਕੇ ਦੇ ਨਾਲ ਕਰਦੀ ਆ, ਤਾਂ ਸੱਚਮੁੱਚ ਉਹ ਭੈਣ ਦਾ, ਉਹ ਬੀਬੀ ਦਾ ਆਪਣਾ ਤਾਂ ਭਲਾ ਹੋਵੇਗਾ ਹੀ ਹੋਵੇਗਾ, ਪਰ ਉਹਦੀ ਇਸ ਸ਼ੁਰੂਆਤ ਦੇ ਨਾਲ ਉਹਦੇ ਪੂਰੇ ਪਰਿਵਾਰ ਦਾ ਭਲਾ ਹੁੰਦਾ ਹੈ, ਉਹਦੇ ਬੱਚਿਆਂ ਦਾ, ਪਤੀ ਦਾ, ਪਰਿਵਾਰ ਦੇ ਜੋ ਵੀ ਮੈਂਬਰ ਨੇ, ਉਹ ਕਿਸ ਤਰ੍ਹਾਂ ਭਲਾ ਹੁੰਦਾ ਹੈ, ਇਹ ਆਪਾਂ ਸਾਰੀ ਗੱਲਬਾਤ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ ਜੀ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਹਰ ਉਸ ਇਨਸਾਨ ਦੇ ਚਰਨਾਂ ਦੇ ਵਿੱਚ ਨਮਸਕਾਰ ਆ ਜੋ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ, ਜੋ ਸਵੇਰੇ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਦੇ ਵਿਚਕਾਰ ਉੱਠ ਜਾਂਦੇ ਨੇ, ਉੱਠ ਕੇ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਦੇ ਨੇ। ਮਹਾਂਪੁਰਖ ਜੀ ਕਹਿੰਦੇ ਪੰਜ ਵਜੇ ਤੋਂ ਬਾਅਦ ਤਾਂ ਹਰ ਕੋਈ ਉੱਠ ਲੈਂਦਾ ਹੈ, ਕਿਉਂਕਿ ਆਪਣੇ ਕੰਮਾਂ ਕਾਰਾਂ ਕਰਕੇ, ਆਪਣੀਆਂ ਜ਼ਿੰਮੇਵਾਰੀਆਂ ਕਰਕੇ ਸਾਨੂੰ ਉੱਠਣਾ ਹੀ ਪੈਂਦਾ ਹੈ। ਪਰ ਜਿਹੜੇ ਮਨੁੱਖ ਸਵੇਰੇ ਪੰਜ ਵਜੇ ਤੋਂ ਪਹਿਲਾਂ ਉੱਠਦੇ ਆ ਨਾ, ਉਹ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੇ ਲਈ ਉੱਠਦੇ ਆ। ਤੇ ਫਿਰ ਜਦੋਂ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਲਈ ਸਮਾਂ ਕੱਢਦੇ ਆ, ਉੱਠ ਕੇ ਉਹਨਾਂ ਦਾ ਨਾਮ ਜਪਦੇ ਆ, ਉਹਨਾਂ ਦੇ ਉੱਤੇ ਜੋ ਕਿਰਪਾ ਹੁੰਦੀ ਆ, ਜੋ ਬਖਸ਼ਿਸ਼ ਹੁੰਦੀ ਆ, ਉਹ ਆਪਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਇਹ ਕਿਰਪਾ, ਇਹ ਬਰਕਤ ਆਪਾਂ ਉੱਠ ਕੇ ਹੀ ਮਹਿਸੂਸ ਕਰ ਸਕਦੇ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿੰਨੀ ਕਿਰਪਾ ਕਰਦੇ ਨੇ। ਅੰਮ੍ਰਿਤ ਵੇਲੇ ਦਾ ਵੇਲਾ ਬਹੁਤ ਪਾਵਰਫੁਲ ਵੇਲਾ ਹੈ, ਬਹੁਤ ਤਾਕਤਵਰ ਵੇਲਾ ਹੈ, ਅਤੇ ਜੋ ਮਨੁੱਖ ਇਸ ਵੇਲੇ ਦੇ ਵਿੱਚ ਉੱਠਦੇ ਆ, ਉਹਨਾਂ ਦੇ ਅੰਦਰ ਵੀ ਇੱਕ ਪਾਵਰ, ਇੱਕ ਊਰਜਾ, ਐਨਰਜੀ ਭਰ ਜਾਂਦੀ ਆ, ਜੋ ਫਿਰ ਸਾਰਾ ਦਿਨ ਉਹਨਾਂ ਦੇ ਨਾਲ ਕੰਮ ਕਰਦੀ ਆ। ਉਹਨਾਂ ਦੇ ਦਿਨ ਭਰ ਦੇ ਕੰਮਕਾਰ ਕਰਨੇ ਬੜੇ ਆਸਾਨ ਹੋ ਜਾਂਦੇ ਆ। ਇਸ ਕਰਕੇ ਜੋ ਭੈਣ ਭਰਾ ਇਸ ਵੇਲੇ ਦੇ ਵਿੱਚ ਉੱਠਦੇ ਨੇ, ਉਹਨਾਂ ਨੂੰ ਤਾਂ ਬਹੁਤ ਬਹੁਤ ਵਧਾਈ, ਬੜੇ ਹੀ ਕਰਮਾਂ ਵਾਲੇ, ਭਾਗਾਂ ਵਾਲੇ ਨੇ। ਜੋ ਭੈਣ ਭਰਾ ਇਸ ਵੇਲੇ ਦੇ ਵਿੱਚ ਨਹੀਂ ਉੱਠ ਪਾਉਂਦੇ, ਉਹਨਾਂ ਦੇ ਅੱਗੇ ਬੇਨਤੀ ਹੈ ਕਿ ਤੁਸੀਂ ਇੱਕ ਵਾਰ ਇਸ ਵੇਲੇ ਦੇ ਵਿੱਚ ਉੱਠ ਕੇ ਦੇਖੋ। ਜੋ ਕਹਿੰਦੇ ਆ ਨਾ ਉੱਠਿਆ ਨਹੀਂ ਜਾਂਦਾ, ਉਹ ਰਾਤ ਨੂੰ ਵਾਹਿਗੁਰੂ ਅਕਾਲ ਪੁਰਖ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਸੋਇਆ ਕਰੋ, ਕਿਉਂਕਿ ਜਦੋਂ ਅਸੀਂ ਆਪਣੇ ਵਾਹਿਗੁਰੂ ਜੀ ਤੋਂ ਅੰਮ੍ਰਿਤ ਵੇਲਾ ਮੰਗਦੇ ਹਾਂ, ਸਾਡੇ ਮਨ ਵਿੱਚ ਇਸ ਵੇਲੇ ਦਾ ਚਾਅ ਪੈਦਾ ਹੁੰਦਾ ਹੈ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਇਸ ਵੇਲੇ ਦੇ ਵਿੱਚ ਜ਼ਰੂਰ ਉਠਾਉਂਦੇ ਆ, ਤੇ ਵਾਹਿਗੁਰੂ ਜੀ ਦੀ ਕਿਰਪਾ ਤੋਂ ਬਿਨਾਂ ਉੱਠਿਆ ਵੀ ਨਹੀਂ ਜਾ ਸਕਦਾ। ਇਸ ਕਰਕੇ ਜੇ ਅੰਮ੍ਰਿਤ ਵੇਲੇ ਉੱਠਣਾ ਹੈ, ਇਸ ਤਾਕਤ, ਇਸ ਊਰਜਾ ਨੂੰ ਮੰਨਣਾ ਹੈ ਤਾਂ ਫਿਰ ਰਾਤ ਨੂੰ ਸੌਣ ਲੱਗਿਆਂ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਂਇਆ ਕਰੋ ਕਿ ਪਾਤਸ਼ਾਹ ਕਿਰਪਾ ਕਰੋ, ਇਸ ਵੇਲੇ ਦੇ ਵਿੱਚ ਉਠਾ ਦੇਣਾ। ਵਾਹਿਗੁਰੂ ਜੀ ਜ਼ਰੂਰ ਉਠਾਉਂਦੇ ਆ। ਸੰਗਤ ਜੀ, ਇਸ ਵੇਲੇ ਦੀ ਤਾਕਤ, ਇਸ ਵੇਲੇ ਦੀ ਬਰਕਤ ਨੂੰ ਆਪਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ, ਇਸ ਵੇਲੇ ਦੇ ਵਿੱਚ ਉੱਠ ਕੇ ਹੀ ਮਹਿਸੂਸ ਕਰ ਸਕਦੇ ਹਾਂ। ਸੋ ਸਭ ਦੇ ਅੱਗੇ ਬੇਨਤੀ ਆ ਕਿ ਇਸ ਵੇਲੇ ਦੇ ਵਿੱਚ ਜ਼ਰੂਰ ਉੱਠੋ। ਅਤੇ ਜਦੋਂ ਕੋਈ ਵੀ ਜੀ ਇਸ ਵੇਲੇ ਦੇ ਵਿੱਚ ਉੱਠਦਾ ਹੈ, ਘਰ ਦਾ ਕੋਈ ਇੱਕ ਮੈਂਬਰ ਹੀ ਅੰਮ੍ਰਿਤ ਵੇਲੇ ਦੇ ਵਿੱਚ ਉੱਠਦਾ ਹੋਵੇ, ਉੱਠ ਕੇ ਨਾਮ ਜਪਦਾ ਹੋਵੇ, ਤਾਂ ਉਹਦੇ ਇੱਕ ਦੇ ਉੱਠਣ ਕਰਕੇ ਪੂਰੇ ਘਰ ਦਾ ਮਾਹੌਲ ਚੇਂਜ ਹੋ ਜਾਂਦਾ ਹੈ। ਸਾਡੇ ਘਰ ਦਾ ਮਾਹੌਲ ਪੋਜ਼ੀਟਿਵ ਪਵਿੱਤਰ ਹੋ ਜਾਂਦਾ ਹੈ। ਅਤੇ ਜਦੋਂ ਖਾਸ ਕਰਕੇ ਘਰ ਦੀ ਕੋਈ ਔਰਤ, ਕੋਈ ਬੀਬੀ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੀ ਆ, ਉਹ ਭਾਵੇਂ ਮਾਂ ਏ ਭਾਵੇਂ ਪਤਨੀ ਆ, ਉਹਦੇ ਉੱਠਣ ਦੇ ਨਾਲ ਉਹਦਾ ਖੁਦ ਦਾ ਤਾਂ ਭਲਾ ਹੋਣਾ ਹੀ ਹੋਣਾ, ਇਹ ਤਾਂ ਗਰੰਟੀ ਆ, ਪਰ ਉਹਦੇ ਉੱਠਣ ਦੇ ਨਾਲ ਉਹਦੇ ਬੱਚਿਆਂ ਦਾ, ਉਹਦੇ ਪਤੀ ਦਾ, ਉਹਦੇ ਪਰਿਵਾਰ ਦਾ ਵੀ ਭਲਾ ਹੁੰਦਾ ਹੈ। ਕਿਉਂਕਿ ਸੰਗਤ ਜੀ, ਆਪਾਂ ਨਾ ਹਮੇਸ਼ਾ ਇੱਕ ਗੱਲ ਸੁਣਦੇ ਹਾਂ, ਸਾਨੂੰ ਵਾਰ-ਵਾਰ ਇਹ ਗੱਲ ਸਮਝਾਈ ਜਾਂਦੀ ਕਿ ਜਿੱਦਾਂ ਦੀ ਸਾਡੇ ਦਿਨ ਦੀ ਸ਼ੁਰੂਆਤ ਹੋਵੇ, ਸਾਡਾ ਪੂਰਾ ਦਿਨ ਵੀ ਉਸੇ ਤਰ੍ਹਾਂ ਦਾ ਬੀਤਦਾ ਹੈ। ਇਸ ਕਰਕੇ ਸਾਨੂੰ ਆਪਣੇ ਦਿਨ ਦੀ ਸ਼ੁਰੂਆਤ ਪੋਜ਼ੀਟਿਵ ਵਿਚਾਰਾਂ ਦੇ ਨਾਲ ਕਰਨੀ ਚਾਹੀਦੀ ਆ, ਪੋਜ਼ੀਟਿਵ ਮਾਹੌਲ ਦੇ ਵਿੱਚ ਕਰਨੀ ਚਾਹੀਦੀ ਆ, ਤਾਂ ਫਿਰ ਸਾਡਾ ਪੂਰਾ ਦਿਨ ਹੀ ਬੜਾ ਸੋਹਣਾ ਬੀਤਦਾ ਹੈ। ਤਾਂ ਸੰਗਤ ਜੀ, ਜਦੋਂ ਸਾਡੇ ਘਰ ਦਾ ਕੋਈ ਵੀ ਜੀ, ਖਾਸ ਕਰਕੇ ਭੈਣ ਬੀਬੀ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਬਾਣੀ ਪੜ੍ਹਦੀ ਆ, ਨਾਮ ਜਪਦੀ ਆ, ਤਾਂ ਉਹਨਾਂ ਦੇ ਬੱਚਿਆਂ ਦਾ ਵੀ ਮਨ ਖੁਸ਼, ਉਹਦੇ ਪਤੀ ਦਾ ਵੀ ਮਨ ਖੁਸ਼, ਪਰਿਵਾਰ ਦਾ ਵੀ ਮਨ ਖੁਸ਼, ਅਤੇ ਉਹਨਾਂ ਦੇ ਮਨ ਦੇ ਵਿੱਚ ਸਵੇਰੇ ਸਵੇਰ ਹੀ ਇਹ ਵਿਚਾਰ ਆਉਂਦਾ ਹੈ। ਉਹਨਾਂ ਦੇ ਮਨ ਦੇ ਵਿੱਚ ਸਵੇਰੇ ਸਵੇਰ ਹੀ ਇੱਕ ਪੋਜ਼ੀਟਿਵ ਊਰਜਾ ਭਰ ਜਾਂਦੀ ਹੈ ਕਿ ਇਹਦੀਆਂ ਅਰਦਾਸਾਂ ਬੇਨਤੀਆਂ ਦੇ ਵਿੱਚ ਅਸੀਂ ਆ, ਕਿਉਂਕਿ ਬੱਚਿਆਂ ਨੂੰ ਵੀ ਪਤਾ, ਪਤੀ ਨੂੰ ਵੀ ਪਤਾ ਕਿ ਇਹਦੀਆਂ ਅਰਦਾਸਾਂ ਦੇ ਵਿੱਚ ਹੋਰ ਕੋਈ ਸ਼ਾਮਲ ਹੋਵੇ ਚਾਹੇ ਨਾ ਹੋਵੇ। ਪਤੀ ਵੀ ਇਸ ਗੱਲ ਨੂੰ ਮਹਿਸੂਸ ਕਰਦਾ ਹੈ ਕਿ ਮੇਰੀ ਸਿੰਘਣੀ ਨੇ, ਮੇਰੀ ਸਰਦਾਰਨੀ ਨੇ ਸਵੇਰੇ ਉੱਠ ਕੇ ਪਾਠ ਕਰਕੇ ਮੇਰੇ ਲਈ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ ਆ। ਬੱਚੇ ਵੀ ਇਸ ਗੱਲ ਨੂੰ ਮਹਿਸੂਸ ਕਰਦੇ ਆ, ਉਹ ਮੰਨਣ ਚਾਹੇ ਨਾ ਮੰਨਣ, ਪਰ ਉਹਨਾਂ ਦੇ ਮਨ ਦੇ ਵਿੱਚ ਇੱਕ ਪੋਜ਼ੀਟਿਵ ਊਰਜਾ, ਐਨਰਜੀ ਭਰ ਜਾਂਦੀ ਆ, ਵਿਸ਼ਵਾਸ ਭਰ ਜਾਂਦਾ ਹੈ। ਫਿਰ ਉਹ ਸਾਰਾ ਦਿਨ ਜੋ ਵੀ ਕੰਮਕਾਰ ਕਰਦੇ ਆ, ਜਿੱਥੇ ਵੀ ਜਾਂਦੇ ਆ, ਉਹਨਾਂ ਦੇ ਮਨ ਦੇ ਵਿੱਚ ਇਹ ਵਿਸ਼ਵਾਸ ਹੁੰਦਾ ਹੈ ਕਿ ਸਾਡੀ ਅਰਦਾਸ ਬੇਨਤੀ ਸਾਡੇ ਵਾਹਿਗੁਰੂ ਜੀ ਦੇ ਅੱਗੇ ਕੀਤੀ ਗਈ ਆ। ਭਾਵ ਕਿ ਉਹ ਹਰੇਕ ਕੰਮ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰਦੇ ਆ ਕਿ ਪਰਮ ਪਿਤਾ ਪਰਮਾਤਮਾ ਜੀ ਦਾ ਆਸ਼ੀਰਵਾਦ ਸਾਡੇ ਨਾਲ ਆ। ਸੋ ਉਹਨਾਂ ਨੇ ਭਾਵੇਂ ਪਾਠ ਨਹੀਂ ਕੀਤਾ, ਪਰ ਉਹਨਾਂ ਦੀ ਮਾਂ ਜਾਂ ਉਹਨਾਂ ਦੀ ਪਤਨੀ ਦੇ ਪਾਠ ਕਰਨ ਦੇ ਨਾਲ ਹੀ ਉਹਨਾਂ ਦੇ ਅੰਦਰ ਇੰਨੀ ਪੋਜ਼ੀਟਿਵ ਊਰਜਾ, ਐਨਰਜੀ ਭਰ ਜਾਂਦੀ ਆ। ਬਾਕੀ ਸੰਗਤ ਜੀ, ਇਸ ਗੱਲ ਨੂੰ ਦੂਜੇ ਪਾਸੇ ਨਾ ਲੈ ਜਾਇਓ ਵੀ ਜੇਕਰ ਸਾਡੇ ਘਰ ਦੇ ਇੱਕ ਜੀ ਨੇ ਪਾਠ ਕਰ ਲਿਆ ਤਾਂ ਬਾਕੀਆਂ ਨੂੰ ਕਰਨ ਦੀ ਲੋੜ ਨਹੀਂ। ਆਪਾਂ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਇੱਕ ਦੇ ਪਾਠ ਕਰਨ ਦੇ ਨਾਲ ਹੀ ਸਾਡੇ ਘਰ ਪਰਿਵਾਰ ਦੇ ਉੱਤੇ ਕਿੰਨਾ ਚੰਗਾ ਪ੍ਰਭਾਵ ਪੈਂਦਾ ਹੈ। ਘਰ ਦਾ ਕੋਈ ਇੱਕ ਜੀਅ ਹੀ ਸ਼ੁਰੂਆਤ ਕਰ ਲਵੇ ਤਾਂ ਉਹਦੇ ਅੰਦਰ ਆਏ ਹੋਏ ਬਦਲਾਵ ਨੂੰ ਦੇਖ ਕੇ ਬਾਕੀ ਘਰ ਦੇ ਜੀਆਂ ਦਾ ਮਨ ਜ਼ਰੂਰ ਬਦਲਦਾ ਹੈ। ਖਾਸ ਕਰਕੇ ਸਾਡੇ ਬੱਚੇ, ਉਹ ਤਾਂ ਸਾਨੂੰ ਦੇਖ ਦੇਖ ਕੇ ਹੀ ਸਿੱਖਦੇ ਆ। ਤਾਂ ਜੇਕਰ ਮਾਂ ਪਿਓ ਅੰਮ੍ਰਿਤ ਵੇਲੇ ਉੱਠਣਗੇ, ਭਜਨ ਬੰਦਗੀ ਕਰਨਗੇ, ਤਾਂ ਬੱਚਿਆਂ ਨੂੰ ਕਹਿਣ ਦੀ ਲੋੜ ਨਹੀਂ, ਉਹਨਾਂ ਨੇ ਤੁਹਾਨੂੰ ਦੇਖ ਦੇਖ ਕੇ ਆਪਣੇ ਆਪ ਹੀ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ, ਅੰਮ੍ਰਿਤ ਵੇਲੇ ਦੇ ਨਾਲ ਜੁੜਨਾ ਹੈ। ਅਤੇ ਦੂਸਰੀ ਗੱਲ ਵੀ ਜਦੋਂ ਗੁਰਬਾਣੀ ਦਾ ਪਾਠ ਕਰਕੇ ਸਾਡੇ ਖੁਦ ਦੇ ਅੰਦਰ ਬਦਲਾਵ ਆਉਣਗੇ ਤਾਂ ਸਾਡੇ ਵਿੱਚ ਆਏ ਹੋਏ ਉਸ ਬਦਲਾਵ ਨੂੰ ਦੇਖ ਕੇ ਸਾਡੇ ਘਰ ਪਰਿਵਾਰ ਦੇ ਜੀਅ ਹੀ ਨਹੀਂ ਬਲਕਿ ਜੋ ਜੀਅ ਵੀ ਸਾਨੂੰ ਮਿਲੇਗਾ ਉਹ ਇਹ ਗੱਲ ਮਹਿਸੂਸ ਕਰੇਗਾ ਤੇ ਫਿਰ ਉਹ ਵੀ ਸਾਡੇ ਵਰਗਾ ਬਣਨਾ ਚਾਹੇਗਾ। ਪਰ ਸ਼ਰਤ ਇਹ ਹੈ ਕਿ ਗੁਰੂ ਦਾ ਗਿਆਨ ਹਾਸਲ ਕਰਕੇ ਗੁਰੂ ਦੇ ਗਿਆਨ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਵੀ ਕਰੀਏ। ਭਾਵ ਕਿ ਪਾਠ ਕਰਨ ਦੇ ਨਾਲ ਨਾਲ ਗੁਰੂ ਸਾਹਿਬ ਜੀ ਦੀ ਬਾਣੀ ਨੂੰ ਸਮਝ ਕੇ ਕਿ ਉਹਨਾਂ ਨੇ ਸਾਨੂੰ ਕੀ ਸਮਝਾਇਆ ਹੈ। ਜੇ ਆਪਾਂ ਬਾਣੀ ਦਾ ਪਾਠ ਕਰਦੇ ਹਾਂ ਤਾਂ ਸਾਡੇ ਮਨ ਦਾ ਕਾਲਾਪਣ ਦੂਰ ਹੋਣਾ ਚਾਹੀਦਾ ਹੈ, ਸਾਡੇ ਮਨ ਦੇ ਵਿਸ਼ੇ ਵਿਕਾਰ ਦੂਰ ਹੋਣੇ ਚਾਹੀਦੇ ਆ। ਜੇ ਤੁਸੀਂ ਪਾਠ ਕਰਦੇ ਹੋ, ਆਪਣੇ ਆਪ ਦੇ ਅੰਦਰ ਝਾਤ ਮਾਰੋ ਕਿ ਮੈਨੂੰ ਇੰਨਾ ਚਿਰ ਹੋ ਗਿਆ ਪਾਠ ਕਰਦਿਆਂ ਨੂੰ, ਮੇਰੇ ਅੰਦਰ ਕੀ ਬਦਲਾਵ ਆਇਆ। ਹਰ ਰੋਜ਼ ਆਪਾਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਹਾਂ, ਅਠੱਤੀ ਪੌੜੀਆਂ ਪੜ੍ਹਦੇ ਹਾਂ। ਖੁਦ ਨੂੰ ਪੁੱਛੋ ਕਿ ਮੈਂ ਖੁਦ ਕਿੰਨੀਆਂ ਪੌੜੀਆਂ ਉੱਪਰ ਚੜ੍ਹਿਆ ਹਾਂ, ਭਾਵ ਕਿ ਮੇਰੇ ਅੰਦਰ ਕੀ ਚੰਗੇ ਬਦਲਾਵ ਆਏ ਨੇ। ਜਦੋਂ ਆਪਾਂ ਆਪਣੇ ਆਪ ਨੂੰ ਇਹ ਸਵਾਲ ਕਰਾਂਗੇ, ਆਪਣੇ ਅੰਦਰ ਝਾਤ ਮਾਰਾਂਗੇ ਤਾਂ ਸਾਨੂੰ ਪਤਾ ਲੱਗੇਗਾ। ਸੋ ਬਾਣੀ ਦੇ ਅਰਥ ਸਮਝ ਕੇ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਲਾਗੂ ਵੀ ਕਰਨਾ ਹੈ। ਭੈਣੋ, ਹਰ ਰੋਜ਼ ਅੰਮ੍ਰਿਤ ਵੇਲੇ ਉੱਠਣ ਦੀ ਕੋਸ਼ਿਸ਼ ਕਰਨੀ ਆ ਅਤੇ ਜੇਕਰ ਤਿੰਨ ਤੋਂ ਪੰਜ ਦੇ ਵਿਚਕਾਰ ਉੱਠ ਗਏ ਹੋ ਤਾਂ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਣਾ ਹੈ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਸਾਡੇ ਦਿਨ ਦੀ ਸ਼ੁਰੂਆਤ ਘੱਟੋ ਘੱਟ ਜਪਜੀ ਸਾਹਿਬ ਜੀ ਦੇ ਇੱਕ ਪਾਠ ਤੋਂ ਤਾਂ ਹੋਣੀ ਚਾਹੀਦੀ ਆ। ਪਾਠ ਕਰਕੇ ਫਿਰ ਇਸ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਵੀ ਬਿਰਥਾ ਨਹੀਂ ਜਾਣ ਦੇਣਾ। ਪਾਠ ਕਰਕੇ ਜੇਕਰ ਤੁਸੀਂ ਆਪਣੇ ਘਰ ਦੇ ਕੰਮਕਾਰ ਕਰਨੇ ਆ ਤਾਂ ਉਹ ਕੰਮਕਾਰ ਕਰਦਿਆਂ ਹੋਇਆਂ ਵੀ ਵਾਹਿਗੁਰੂ ਵਾਹਿਗੁਰੂ ਜਪੋ, moolmantar ਜੀ ਦਾ ਜਾਪ ਕਰੋ। ਕਿਉਂਕਿ ਜੋ ਆਪਾਂ ਸਵੇਰੇ ਉੱਠਦਿਆਂ ਸਾਰ ਕੰਮਕਾਰ ਕਰਦੇ ਹਾਂ, ਆਪਣੇ ਪਰਿਵਾਰ ਦੇ ਲਈ ਚਾਹ ਪਾਣੀ ਨਾਸ਼ਤਾ ਤਿਆਰ ਕਰਦੇ ਹਾਂ, ਤਾਂ ਉਹ ਚਾਹ ਪਾਣੀ ਨਾਸ਼ਤਾ ਤਿਆਰ ਕਰਦਿਆਂ ਹੋਇਆਂ ਵੀ ਅਸੀਂ ਗੁਰਬਾਣੀ ਦਾ ਪਾਠ ਕਰੀਏ, ਵਾਹਿਗੁਰੂ ਜੀ ਦਾ ਨਾਮ ਜਪੀਏ, ਤਾਂ ਫਿਰ ਉਹ ਭੋਜਨ ਪ੍ਰਸ਼ਾਦਾ ਵੀ ਅੰਮ੍ਰਿਤ ਰੂਪੀ ਬਣ ਜਾਵੇਗਾ। ਜੋ ਜੀਅ ਵੀ ਉਹਨੂੰ ਛਕੇਗਾ ਨਾ, ਉਹਦੇ ਅੰਦਰ ਬਹੁਤ ਚੰਗੇ ਬਦਲਾਅ ਹੋਣਗੇ, ਉਹਦੇ ਮਨ ਦੇ ਕਈ ਦੁੱਖ ਰੋਗ ਠੀਕ ਹੋਣਗੇ, ਮਨ ਦੇ ਵੀ ਅਤੇ ਤਨ ਦੇ ਵੀ। ਸੋ ਆਪਣੇ ਦਿਨ ਦੀ ਸ਼ੁਰੂਆਤ ਸਾਨੂੰ ਗੁਰੂ ਦੇ ਗਿਆਨ ਤੋਂ ਕਰਨੀ ਚਾਹੀਦੀ ਹੈ, ਵਾਹਿਗੁਰੂ ਜੀ ਦੇ ਨਾਮ ਤੋਂ ਕਰਨੀ ਚਾਹੀਦੀ ਹੈ। ਖਾਸ ਕਰਕੇ ਭੈਣਾਂ ਬੀਬੀਆਂ ਤਾਂ ਜ਼ਰੂਰ ਹੀ ਉੱਠ ਕੇ ਪਾਠ ਕਰੋ, ਕੰਮਕਾਰ ਕਰਦਿਆਂ ਹੋਇਆਂ ਪਾਠ ਕਰੋ, ਤਾਂ ਦੇਖਣਾ ਸਾਡੇ ਘਰ ਪਰਿਵਾਰ ਦਾ ਮਾਹੌਲ ਹੀ ਚੇਂਜ ਹੋ ਜਾਵੇਗਾ।